ਸਾਡਾ ਜਿੱਥੇ ਵੀ ਗਾਣਾ ਵੱਜ ਰਿਹਾ, ਸਾਨੂੰ ਜਿੱਥੋਂ ਵੀ ਕਮਾਈ ਹੋਣੀ ਆ, ਉਹਨਾਂ ਨੇ ਕਲੈਕਟ ਕਰਕੇ ਦੇਣੀ ਹੈ ਤੇ ਉਹਨਾਂ ਵਿੱਚ ਉਹਨਾਂ ਉਹਨਾਂ ਦੀ ਇੱਕ ਕਮਾਈ ਦਾ ਸ਼ੇਅਰ ਹੁੰਦਾ ਤੇ ਸਾਨੂੰ ਸਾਡੀ ਕਮਾਈ ਦਿਖਾਈ ਜਾਵੇ ਐਗਜ਼ੈਕਟ ਹੈ ਕੀ ਹੈ। ਐਗਰੀਮੈਂਟਸ ਦੇ ਵਿੱਚ ਜਿਹੜੀਆਂ ਵੀ ਲਾਈਨਾਂ ਲਿਖੀਆਂ ਹੁੰਦੀਆਂ ਨੇ, ਉਹਨਾਂ ਤੇ ਇਹ ਨਹੀਂ ਖਰੇ ਉਤਰਦੇ। ਜਦੋਂ ਕੋਰਟ ਦੇ ਵਿੱਚ ਜੇ ਕੇਸ ਜਾਂਦਾ ਤਾਂ ਅਸੀਂ ਸੋਲਿਡਲੀ ਜਿੱਤੇ ਹੋਏ ਹਾਂ, ਕਿਉਂਕਿ ਸਾਡੇ ਕੋਲ ਬਹੁਤ ਪ੍ਰੂਫ ਨੇ ਕਿ ਇਹ ਐਗਰੀਮੈਂਟ ਤੋਂ ਭੱਜੇ ਨੇ। ਡੇਢ ਦੋ ਕਰੋੜ ਦਾ ਆਰਟਿਸਟ ਕਦੇ ਵੀ ਨਹੀਂ ਚਾਹੂਗਾ ਕਿ ਕਿਸੇ ਹਜ਼ਾਰ ਕਰੋੜ ਦੀ ਕੰਪਨੀ ਨਾਲ ਮੱਥਾ ਲਾਵੇ ਸਿੱਧਾ।
ਤਾਂ ਬਾਈ, ਕੀ ਹੈ ਪੂਰਾ ਮਸਲਾ? ਕੀ ਹੈ ਤੁਸੀਂ ਅੱਜ ਇੱਥੇ ਪ੍ਰੈਸ ਕਾਨਫਰੰਸ ਵੀ ਤੁਸੀਂ ਕੀਤੀ ਹੈ, ਠੱਗੀ ਦਾ ਮਸਲਾ ਤੁਸੀਂ ਕਿਹਾ ਕਿ ਤੁਹਾਨੂੰ ਠੱਗਿਆ ਜਾ ਰਿਹਾ, ਧਮਕਾਇਆ ਜਾ ਰਿਹਾ, ਕੀ ਹੈ ਪੂਰਾ ਮਾਮਲਾ?
ਪੂਰਾ ਮਾਮਲਾ ਇਹੀ ਹੈ ਜੀ, ਉਹਨਾਂ ਨੂੰ ਅਸੀਂ ਆਪਣਾ ਇੱਕ ਜੌਬ ਦਿੱਤੀ ਹੋਈ ਹੈ, ਇੱਕ ਆਪਣੇ ਕੰਮ ਦਾ ਇੱਕ ਬਹੁਤ ਛੋਟਾ ਪਾਰਟ ਦਿੱਤਾ ਹੋਇਆ, ਪਰ ਉਹ ਬਹੁਤ ਇੰਪੋਰਟੈਂਟ ਪਾਰਟ ਆ। ਸਾਡਾ ਜਿੱਥੇ ਵੀ ਗਾਣਾ ਵੱਜ ਰਿਹਾ, ਸਾਨੂੰ ਜਿੱਥੋਂ ਵੀ ਕਮਾਈ ਹੋਣੀ ਆ, ਉਹਨਾਂ ਨੇ ਕਲੈਕਟ ਕਰਕੇ ਦੇਣੀ ਹੈ ਤੇ ਉਹਨਾਂ ਵਿੱਚ ਉਹਨਾਂ ਉਹਨਾਂ ਦੀ ਇੱਕ ਕਮਾਈ ਦਾ ਸ਼ੇਅਰ ਹੁੰਦਾ ਤੇ ਸਾਨੂੰ ਸਾਡੀ ਕਮਾਈ ਦਿਖਾਈ ਜਾਵੇ ਐਗਜ਼ੈਕਟ ਹੈ ਕੀ ਹੈ। ਇਹ ਨਹੀਂ ਕਿ ਆਪਣੇ ਹੱਥ ਨਾਲ ਬਣਾਈਆਂ ਹੋਈਆਂ ਸ਼ੀਟਾਂ ਜਿਹੜੀਆਂ ਉਹਨਾਂ ਦੇ ਹਿਸਾਬ ਨਾਲ ਨੇ ਕਿ ਸਾਨੂੰ ਦਿਖਾ ਦਿੱਤਾ ਕਿ ਤੇਰੀ ਸਿਰਫ ਕਮਾਈ ਇੰਨੀ ਹੈ, ਕਿਉਂਕਿ ਸਾਨੂੰ ਕਿਤੋਂ ਨਾ ਕਿਤੋਂ ਹੋਰ ਬਾਹਰੋਂ ਸ਼ੀਟਾਂ ਮਾੜੀ ਮੋਟੀਆਂ ਸਾਡਾ ਜਾਂ ਸਾਡੇ ਕੋਲ ਵੀ ਕੁਝ ਐਕਸੈਸ ਹੁੰਦੇ ਨੇ, ਸਾਡੀ ਵੀ ਟੀਮ ਥੋੜੀ ਬਹੁਤ ਸਾਊਂਡ ਹੈਗੀ ਹੈ। ਤਾਂ ਜਦੋਂ ਸਾਨੂੰ ਪਤਾ ਲੱਗ ਜਾਂਦਾ ਕਿ ਬਹੁਤ ਫੇਰ ਬਦਲ ਕੀਤੇ ਜਾ ਰਹੇ ਨੇ, ਤਾਂ ਅਸੀਂ ਚਾਹੁੰਦੇ ਹਾਂ ਕਿ ਸਿੱਧੀਆਂ ਜਿਹੜੀਆਂ ਪਿਛਲੀ ਕੰਪਨੀ ਤੋਂ ਰਿਪੋਰਟਸ ਆ ਰਹੀਆਂ ਨੇ ਉਹ ਦਿਖਾਈਆਂ ਜਾਣ, ਸਾਡਾ ਕਮਾਈ ਸਾਨੂੰ ਕੈਲਕੂਲੇਟ ਕਰਕੇ ਦੱਸੀ ਜਾਵੇ, ਜਿਹੜਾ ਇਹਨਾਂ ਦਾ ਬਣਦਾ ਸ਼ੇਅਰ ਉਹ ਕੱਟਿਆ ਜਾਵੇ। ਜਦੋਂ ਤੱਕ ਸਾਡਾ ਐਗਰੀਮੈਂਟ ਸੀ, ਐਗਰੀਮੈਂਟ ਤੋਂ ਬਾਅਦ ਅਸੀਂ ਕੋਈ ਸ਼ੇਅਰ ਨਹੀਂ ਦੇਵਾਂਗੇ, ਸਾਡਾ ਪੈਸਾ ਸਾਨੂੰ ਦਿੱਤਾ ਜਾਵੇ।
ਤੁਸੀਂ ਕਿੰਨੀ ਦੇਰ ਤੋਂ ਇਹਨਾਂ ਦੇ ਨਾਲ ਐਗਰੀਮੈਂਟ 'ਚ ਹੋ ਔਰ ਕੀ ਜਿਹੜੇ ਨੇ ਇਹ ਜਿਹੜੇ ਡਾਕੂਮੈਂਟ ਸੀ, ਉਹਨਾਂ ਦੀ ਪਹਿਲੇ ਗੱਲ ਨਹੀਂ ਹੁੰਦੀ ਕਿ ਅਸੀਂ ਤੁਹਾਨੂੰ ਇਹ ਦਸਤਾਵੇਜ਼ ਹੈ ਦਵਾਂਗੇ, ਇਹ ਪੇਮੈਂਟ ਇੱਥੋਂ ਦੀ ਤੁਹਾਡੀ ਆ ਰਹੀ ਹੈ, ਉਨੀ ਤੁਹਾਡੇ ਖਾਤੇ ਦੇ ਵਿੱਚ ਜਾਏਗੀ, ਅਗਰ ਪੰਦਰਾਂ ਪਰਸੈਂਟ ਵੀਹ ਪਰਸੈਂਟ ਜਿੰਨਾ ਸਾਡਾ ਸ਼ੇਅਰ ਹੈ ਉਹ ਕੱਟ ਕੇ?
ਦੋ ਹਜ਼ਾਰ ਸਤੰਬਰ ਦੋ ਹਜ਼ਾਰ ਇੱਕੀ ਤੋਂ ਸ਼ਾਇਦ, ਹਾਂ ਸਤੰਬਰ ਦੋ ਹਜ਼ਾਰ ਇੱਕੀ ਤੋਂ ਸਾਡਾ ਕੰਟਰੈਕਟ ਸੀ ਇਹਨਾਂ ਨਾਲ ਤੇ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਪੂਰਾ ਹੋ ਗਿਆ। ਐਗਰੀਮੈਂਟਸ ਦੇ ਵਿੱਚ ਜਿਹੜੀਆਂ ਵੀ ਲਾਈਨਾਂ ਲਿਖੀਆਂ ਹੁੰਦੀਆਂ ਨੇ, ਉਹਨਾਂ ਤੇ ਇਹ ਨਹੀਂ ਖਰੇ ਉਤਰਦੇ। ਜਦੋਂ ਕੋਰਟ ਦੇ ਵਿੱਚ ਜੇ ਕੇਸ ਜਾਂਦਾ ਤਾਂ ਅਸੀਂ ਸੋਲਿਡਲੀ ਜਿੱਤੇ ਹੋਏ ਹਾਂ, ਕਿਉਂਕਿ ਸਾਡੇ ਕੋਲ ਬਹੁਤ ਪ੍ਰੂਫ ਨੇ ਕਿ ਇਹ ਐਗਰੀਮੈਂਟ ਤੋਂ ਭੱਜੇ ਨੇ ਤੇ ਜਦੋਂ ਅਸੀਂ ਲੀਗਲ ਨੋਟਿਸ ਵੀ ਪਾਇਆ ਤਾਂ ਉਹਦਾ ਜਵਾਬ ਵੀ ਨਹੀਂ ਦਿੰਦੇ। ਪਰ ਜਦੋਂ ਸਾਨੂੰ ਸੱਤ ਅੱਠ ਮਹੀਨੇ ਤਾਂ ਇੱਕ ਸਾਲ ਤਾਂ ਸਾਨੂੰ ਇਹੀ ਰੱਖਿਆ ਜਾਂਦਾ ਕਿ ਤੁਸੀਂ ਕੁਝ ਕਰ ਹੀ ਨਹੀਂ ਸਕਦੇ, ਤਾਂ ਅਸੀਂ ਟੇਬਲ ਟਾਕ ਤੇ ਲੱਗੇ ਰਹਿੰਦੇ ਹਾਂ। ਸਾਡੀ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਪਿਆਰ ਮੁਹੱਬਤ ਨਾਲ ਮਾਮਲਾ ਸੁਲਝਾ ਲਿਆ ਜਾਵੇ, ਕਿਉਂਕਿ ਇੱਕ ਡੇਢ ਦੋ ਕਰੋੜ ਦਾ ਆਰਟਿਸਟ ਕਦੇ ਵੀ ਨਹੀਂ ਚਾਹੂਗਾ ਕਿ ਕਿਸੇ ਹਜ਼ਾਰ ਕਰੋੜ ਦੀ ਕੰਪਨੀ ਨਾਲ ਮੱਥਾ ਲਾਵੇ ਸਿੱਧਾ, ਕਿ ਉੱਥੇ ਸਾਡੇ ਇਹ ਵੀ ਸਾਨੂੰ ਡਰ ਹੁੰਦਾ ਕਿ ਜਿੱਤਣ ਦੇ ਚਾਂਸਸ ਘੱਟ ਲੱਗਦੇ ਹੁੰਦੇ ਨੇ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਅਸੀਂ ਤਾਂ ਕਹਿਣਾ, ਇੱਕ ਵਾਰ ਅਸੀਂ ਇਹ ਵੀ ਕਹਿ ਚੁੱਕੇ ਉਹਨਾਂ ਨੂੰ ਕਿ ਭਾਈ ਤੁਸੀਂ ਜਿੰਨੇ ਪੈਸੇ ਦੇਣੇ ਦੇ ਦਿਓ, ਸਾਡਾ ਚੈਨਲ ਛੱਡੋ, ਅਸੀਂ ਅੱਗੇ ਆਪਣਾ ਮੂਵ ਔਨ ਹੋ ਜਾਈਏ, ਪਰ ਉਹ ਉਸ ਗੱਲ ਤੇ ਵੀ ਨਹੀਂ ਆਉਂਦੇ।
ਨਹੀਂ, ਇੱਕ ਕਿਹਾ ਗਿਆ ਤੁਹਾਡੀ ਕੋਈ ਪ੍ਰਾਪਰਟੀ ਵੀ ਉਹਨਾਂ ਦੇ ਕੋਲ ਹੈ ਜਿਹੜੀ ਉਹਨਾਂ ਨੇ ਆਪਣੇ ਕੋਲ ਰੱਖੀਆਂ ਹੁੰਦੀਆਂ ਨੇ ਪ੍ਰਾਪਰਟੀ।
ਸਾਡੀ ਸਾਡੀ ਪ੍ਰਾਪਰਟੀ ਸਿਰਫ ਸਾਡਾ ਚੈਨਲ ਹੀ ਹੈ ਜੀ, ਮੇਰੇ ਕੋਲ ਹੋਰ ਮੇਰਾ ਕੋਈ ਜ਼ਿਆਦਾ ਖਾਸ ਪ੍ਰਾਪਰਟੀ ਹੈ ਨਹੀਂ। ਮੇਰੀ ਜਿਹੜੀ ਪ੍ਰਾਪਰਟੀ ਹੈ, ਮੈਂ ਸਾਰਾ ਪੈਸਾ ਜਿੰਨਾ ਵੀ ਕਮਾਇਆ ਮੈਕਸਿਮਮ ਆਪਣੇ ਚੈਨਲ ਤੇ ਹੀ ਲਾਇਆ। ਤਾਂ ਜਦੋਂ ਮੇਰੇ ਚੈਨਲ ਦਾ ਐਕਸੈਸ ਹੀ ਉਹਨਾਂ ਕੋਲ ਹੈ, ਜਾਂ ਜਿਹੜੀ ਕਮਾਈ ਮੇਰੇ ਚੈਨਲ ਤੋਂ ਆ ਰਹੀ ਹੈ ਉਹ ਸਾਰੀ ਹੀ ਉਹਨਾਂ ਦੇ ਹੱਥ 'ਚ ਹੈ, ਉਹਨਾਂ ਦੀ ਮਰਜ਼ੀ ਦੇ ਮੁਤਾਬਕ ਹੀ ਉਹ ਮੈਨੂੰ ਆਪਣਾ ਪੈਸਾ ਪਾ ਦਿੰਦੇ ਨੇ, ਕਦੇ ਕਦੇ ਨਹੀਂ ਪਾਉਂਦੇ, ਜਾਂ ਜਿੰਨਾ ਵੀ ਉਹ ਕਹਿੰਦੇ ਨੇ ਸਾਨੂੰ ਓਨਾ ਹੀ ਮੰਨਣਾ ਪੈਂਦਾ।
ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿ ਤੁਹਾਡਾ ਪ੍ਰਾਪਰਟੀ ਤੁਹਾਡਾ ਚੈਨਲ ਹੀ ਹੈ ਔਰ ਉਸ ਨੂੰ ਹੁਣ ਉਹਦੀ ਲੌਗਇਨ ਡਿਟੇਲਸ ਸਾਰੀਆਂ ਉਹ ਆਪਣੇ ਕੋਲ ਹੀ ਰੱਖਦੇ ਨੇ, ਕਦੇ ਉਹ ਡ- ਡਰਾਉਂਦੇ ਧਮਕਾਉਂਦੇ ਵੀ ਨੇ, ਗਾਣੇ Delete ਕਰਨ ਦਾ ਵੀ ਜ਼ਿਕਰ ਕੀਤਾ ਜਾਂਦਾ ਹੈ।
ਗਾਣੇ Delete ਨਹੀਂ ਕਰ ਸਕਦੇ ਜੀ, ਕਿਉਂਕਿ ਮੈਂ ਕੋਈ ਉਹਨਾਂ ਦਾ ਸਾਈਨਡ ਆਰਟਿਸਟ ਨਹੀਂ। ਜਿਹੜੇ ਗਾਣੇ ਨੇ ਉਹ ਮੇਰੀ ਪ੍ਰਾਪਰਟੀ ਨੇ, ਮੇਰਾ ਹੀ ਕਾਪੀਰਾਈਟ ਹੈ ਉਹਨਾਂ ਤੇ, ਮੇਰੀ ਲੀਗਲੀ ਮੈਂ ਉਹਨਾਂ ਦਾ ਓਨਰ ਹਾਂ, ਠੀਕ ਹੈ ਜੀ। ਤਾਂ ਸਾਨੂੰ ਇਹ ਧਮਕੀ ਤਾਂ ਦੇ ਨਹੀਂ ਸਕਦੇ ਕਿ ਤੁਹਾਡੇ ਗਾਣੇ Delete ਕਰ ਦਾਂਗੇ। ਤੇ ਸਿਰਫ ਤੁਸੀਂ ਜੇ ਤੁਸੀਂ ਸਿਰਫ ਇਹ ਬਹੁਤ ਟੈਕਨੀਕਲ ਗੱਲ ਹੋ ਜੂਗੀ, ਮੈਨੂੰ ਜ਼ਿਆਦਾ ਨੌਲੇਜ ਹੈ ਨਹੀਂ ਇਸ ਚੀਜ਼ ਦੀ। ਮੈਨੂੰ ਜਿੰਨੀ ਕੁ ਨੌਲੇਜ ਹੈ ਕਿ YouTube channel ਦੇ ਜਿਹੜੇ ਪਾਸਵਰਡ ਵਗੈਰਾ ਜੋ ਜੋ ਵੀ ਹੁੰਦੇ ਨੇ ਜਾਂ ਐਕਸੈਸ ਹੁੰਦਾ ਹੈ, ਉਹ ਪਹਿਲੇ ਕੁਝ ਮਹੀਨੇ ਇਹਨਾਂ ਕੋਲ ਰੱਖਿਆ ਸੀ ਨੇ। ਜਦੋਂ ਸਾਨੂੰ ਸ਼ੱਕ ਹੋਇਆ ਤਾਂ ਅਸੀਂ ਨੇ ਥੋੜਾ ਜਿਹਾ ਵਾਪਸ ਵੀ ਲਿਆ। ਤੇ ਪਰ ਜਿਹੜਾ ਪੈਸਾ ਰੈਵਨਿਊ ਇਕੱਠਾ ਕਰਨ ਦਾ ਜੋ ਹੱਕ ਹੈ, ਉਹ ਇਹਨਾਂ ਕੋਲ ਹੀ ਹੈ। ਇਹਨਾਂ ਕੋਲ ਹੀ ਸਾਰੇ ਜੋ ਕੋਡਸ ਵਗੈਰਾ ਹੁੰਦੇ ਹੋਣਗੇ, ਮੈਨੂੰ ਕੁਝ ਜ਼ਿਆਦਾ ਪਤਾ ਨਹੀਂ, ਪਰ ਅਸੀਂ ਉਹ ਡਾਇਰੈਕਟ ਕੰਪਨੀ ਤੋਂ ਨਹੀਂ ਲੈ ਪਾ ਰਹੇ।
ਅੱਛਾ, ਇੱਕ ਆਖਰੀ ਸਵਾਲ ਤੁਹਾਡੇ ਤੋਂ ਪੁੱਛੂੰਗੀ। ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਕੀ ਹੋਣਾ ਚਾਹੀਦਾ ਇਸ ਮਾਮਲੇ ਦੇ ਵਿੱਚ ਔਰ ਕੀ ਤੁਸੀਂ ਕੰਪਲੇਂਟ ਕਰ ਰਹੇ ਹੋ ਇਹਦੇ ਉੱਤੇ?
ਜੋ ਵੀ ਸਾਡੀਆਂ ਪੇਮੈਂਟਸ ਲੀਗਲੀ ਸਹੀ ਪ੍ਰੂਵ ਕੀਤੀਆਂ ਜਾਣ, ਸਾਨੂੰ ਦੱਸਿਆ ਜਾਵੇ ਕਿ ਜੋ ਸਾਨੂੰ ਪੈਸਾ ਆਇਆ ਉਹ ਇੱਕ ਨੰਬਰ ਦਾ ਹੀ ਹੈ। ਕੱਲ ਨੂੰ ਸਾਡੇ ਤੇ ਕੋਈ ਐਲੀਗੇਸ਼ਨ ਨਾ ਲੱਗੇ, ਕੱਲ ਨੂੰ ਕਿਤੇ ਸਾਨੂੰ ਸਰਕਾਰ ਫੜ ਕੇ ਬੈਠ ਜਾਵੇ। ਤੇ ਜਿੰਨੀ ਸਾਡੀ ਕਮਾਈ ਹੈ, ਸਾਨੂੰ ਟਰਾਂਸਪੇਰੈਂਟਲੀ ਦਿਖਾਈ ਜਾਵੇ ਕਿ ਅੱਗੇ ਤੋਂ ਕਮਾਈ ਇੰਨੀ ਆਈ ਹੈ ਤੇ ਉਹਦੇ ਵਿੱਚੋਂ ਅਸੀਂ ਇੰਨਾ ਸ਼ੇਅਰ ਕੱਟ ਰਹੇ ਹਾਂ ਆਪਣਾ ਜੋ ਬਣਦਾ, ਤੇ ਜਿਹੜਾ ਸਾਡਾ ਬਣਦਾ ਸ਼ੇਅਰ ਹੈ ਸਾਨੂੰ ਦਿੱਤਾ ਜਾਵੇ। ਸਾਡਾ ਜੋ ਵੀ ਸਾਡਾ ਚੈਨਲ ਜੋ ਵੀ ਜਿਵੇਂ ਸਪੋਟੀਫਾਈ ਹੋ ਗਿਆ ਜਾਂ ਹੋਰ I S R C ਕੁਝ ਕੋਡਸ ਹੁੰਦੇ ਨੇ, ਉਹ ਸਾਨੂੰ ਦਿੱਤੇ ਜਾਣ ਤਾਂ ਕਿ ਅਸੀਂ ਅੱਗੇ ਆਪਣਾ ਕੰਮ ਕਰ ਸਕੀਏ।
ਤੁਸੀਂ ਸਾਰੇ ਕਲਾਕਾਰਾਂ ਨੂੰ ਇਕੱਠਾ ਕਰੋਗੇ ਇਸ ਮਸਲੇ ਦੇ ਉੱਤੇ, ਕਿਉਂਕਿ ਬਹੁਤ ਸਾਰੇ ਕਲਾਕਾਰ ਹੋਰ ਨੇ ਜਿਹੜੇ ਦਬੇ ਹੋਏ ਨੇ?
ਬਹੁਤ ਸਾਰਿਆਂ ਦੇ ਮੈਸੇਜ ਆਉਂਦੇ ਨੇ ਜੀ, ਉਹ ਨਹੀਂ ਸਾਹਮਣੇ ਆ ਸਕਦੇ। ਕੁਝ ਮੈਨੂੰ ਲੱਗਦਾ ਆਉਣਗੇ ਵੀ, ਮੈਂ ਉਮੀਦ ਤਾਂ ਇਹੀ ਕਰਦਾ ਕਿ ਆ ਜਾਣਾ ਚਾਹੀਦਾ, ਪਰ ਕਲਾਕਾਰਾਂ 'ਚ ਬਹੁਤ ਡਰ ਹੁੰਦਾ ਜੀ, ਉਹਨਾਂ ਦੀ ਪਰਸਨਲ ਲਾਈਫ ਵੀ ਹੁੰਦੀ ਹੈ ਜੀ। ਅਸੀਂ ਮਜਬੂਰ ਹੋ ਕੇ ਸਾਹਮਣੇ ਆਏ ਹਾਂ ਤੇ ਮੈਨੂੰ ਕੁਝ ਤੋਂ ਉਮੀਦ ਹੈਗੀ ਵੀ ਹੈ, ਜਿਵੇਂ ਸ਼੍ਰੀ ਬਰਾੜ ਤੋਂ ਤਾਂ ਉਮੀਦ ਹੈਗੀ ਹੈ ਕਿ ਉਹ ਸਾਹਮਣੇ ਆਊਗਾ, ਤੇ ਬਾਕੀਆਂ ਤੋਂ ਮੈਨੂੰ ਜ਼ਿਆਦਾ ਉਮੀਦ ਹੈ ਨਹੀਂ।